ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਪਹੁੰਚਿਆ ਵੀਰ ਬਰਨਾਲਾ ਟਰੈਕਟਰ ਮੰਡੀ ਤੇ, ਤੁਹਾਨੂੰ ਦਿਖਾਉਣਾ ਅੱਜ ਦੇ ਟਰੈਕਟਰ ਟਰਾਲੀ ਦੇ ਰੇਟ। ਚੱਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਟਰਾਲੀ ਖਰੀਦਣ ਵੇਚਣ ਲਈ ਆਪਣਾ ਨੰਬਰ ਨੋਟ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਇਹ ਨੰਬਰ ਤੇ ਲੋੜੀਂਦੀ ਜਾਣਕਾਰੀ ਦੇ ਕੇ ਚੀਜ਼ ਦੀਆਂ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਐਡ ਲਗਵਾ ਸਕਦੇ ਹੋ ਵੀਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਦਿਖਾਉਣਾ ਅੱਗੇ ਟਰੈਕਟਰ ਟਰਾਲੀਆਂ ਦਾ ਰੇਟ ਬਰਨਾਲਾ ਟਰੈਕਟਰ ਮੰਡੀ ਤੇ। ਸੇਲ ਵਾਸਤੇ ਲੈ ਕੇ ਆਏ ਅੱਜ ਜੀ, ਬਰਨਾਲਾ ਟਰੈਕਟਰ ਮੰਡੀ ਤੇ ਪਹੁੰਚੇ ਹਾਂ ਸੇਲ ਵਾਸਤੇ। ਸੋਨਾਲੀਕਾ ਡੀ I ਸੱਤ ਸੌ ਚਾਲੀ, ਦੋ ਹਜ਼ਾਰ ਮਾਡਲ ਹੈ, ਡਿਮਾਂਡ ਹੈ ਇੱਕ ਲੱਖ ਚਾਲੀ ਹਜ਼ਾਰ ਟਰੈਕਟਰ ਦੀ ਜੀ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਡਬਲ ਕਲੱਚ ਦੇ ਵਿੱਚ ਟਰੈਕਟਰ ਹੈ। ਅੱਗੇ ਵੀ ਸਵਰਾਜ ਸੱਤ ਸੌ ਪੈਂਤੀ, ਉੱਨੀ ਸੌ ਅਠਾਨਵੇਂ ਮਾਡਲ ਹੈ, ਡਿਮਾਂਡ ਜਿਹੜੀ ਇੱਕ ਲੱਖ ਤੇਈ ਹਜ਼ਾਰ ਰੱਖੀ ਹੈ ਵੀਰ ਵੱਲੋਂ। ਟਰੈਕਟਰ ਇਹ ਮੌਕੇ ਤੇ ਮਿਲ ਜੂਗਾ ਜੀ ਇੱਕ ਲੱਖ ਦਸ ਬਾਰਾਂ ਹਜ਼ਾਰ ਦਾ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ, ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਜੀ ਛੱਤੀ ਤੀਹ ਨਿਊ ਹਾਲੈਂਡ ਫੋਰਡ, ਚਿੱਪ ਵਾਲੀ ਕਾਪੀ ਹੈ ਜੀ ਟਰੈਕਟਰ ਦੀ, ਦੋ ਹਜ਼ਾਰ ਇੱਕ ਮਾਡਲ ਹੈ, ਡਿਮਾਂਡ ਜਿਹੜੀ ਦੋ ਲੱਖ ਅੱਸੀ ਹਜ਼ਾਰ ਹੈ। ਟਰੈਕਟਰ ਬਾਹ ਕੇ ਚੈੱਕ ਕਰਕੇ ਲੈ ਸਕਦੇ ਹੋ। ਬਰਨਾਲਾ ਟਰੈਕਟਰ ਮੰਡੀ ਤੇ ਪਹੁੰਚੇ ਹੋਏ ਨੇ ਇਹ ਟਰੈਕਟਰ। ਅੱਗੇ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ, ਉੱਨੀ ਸੌ ਅਠਾਨਵੇਂ ਮਾਡਲ ਹੈ, ਡਿਮਾਂਡ ਜਿਹੜੀ ਡੇਢ ਲੱਖ ਰੁਪਏ ਟਰੈਕਟਰ ਦੀ। ਬਾਕੀ ਜਿਹੜਾ ਵੀਰ ਦਾ ਕੰਟੈਕਟ ਨੰਬਰ ਹੈ ਉਹ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ, ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਜੀ ਸਵਰਾਜ ਅੱਠ ਸੌ ਪਚਵੰਜਾ, ਉੱਨੀ ਸੌ ਸਤਾਨਵੇਂ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਡਿਮਾਂਡ ਜਿਹੜੀ ਟਰੈਕਟਰ ਦੀ ਰੱਖੀ ਹੈ ਦੋ ਲੱਖ ਰੁਪਈਆ ਜੀ। ਇਹ ਟਰੈਕਟਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ, ਟਰੈਕਟਰ ਦਾ ਕੰਟੈਕਟ ਨੰਬਰ ਹੈ। ਅੱਗੇ ਜੀ ਅਰਜਨ ਅਲਟਰਾ ਵਨ ਜੀ ਛੇ ਸੌ ਪੰਜ ਡੀ I, ਦੋ ਹਜ਼ਾਰ ਸਤਾਰਾਂ ਮਾਡਲ ਹੈ, ਡਿਮਾਂਡ ਜਿਹੜੀ ਪੰਜ ਲੱਖ ਪੱਚੀ ਹਜ਼ਾਰ ਰੁਪਈਆ। ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਅੱਗੇ ਫੋਰਡ ਛੱਤੀ ਸੌ, ਉੱਨੀ ਸੌ ਚੁਰਾਨਵੇਂ ਮਾਡਲ ਹੈ, ਡਿਮਾਂਡ ਜਿਹੜੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਅੱਗੇ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ, ਉੱਨੀ ਸੌ ਅਠਾਨਵੇਂ ਮਾਡਲ ਹੈ ਜੀ, ਡਿਮਾਂਡ ਹੈ ਡੇਢ ਲੱਖ ਰੁਪਈਆ ਟਰੈਕਟਰ ਦੀ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਅੱਗੇ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਬਰਨਾਲਾ ਨੰਬਰ ਆ ਲੋਕਲ, ਦੋ ਹਜ਼ਾਰ ਛੇ ਮਾਡਲ ਹੈ, ਡਿਮਾਂਡ ਜਿਹੜੀ ਤਿੰਨ ਲੱਖ ਅਠਾਰਾਂ ਹਜ਼ਾਰ ਰੁਪਈਆ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੋਵੇਗਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਅੱਗੇ ਵੀਰ ਲੈਫਟ ਵਾਲੀ ਟਰਾਲੀ ਗਿਆਰਾਂ ਬਾਈ ਸਾਢੇ ਛੇ ਦੀ, ਡਿਮਾਂਡ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ। ਬਰਨਾਲਾ ਟਰੈਕਟਰ ਮੰਡੀ ਤੇ ਜੀ ਚੱਲਦੀ ਵਾਲੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ, ਨਾਲੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਅੱਗੇ ਵੀਰ ਸਵਰਾਜ ਸੱਤ ਸੌ ਪੈਂਤੀ ਐਫ ਈ, ਉੱਨੀ ਸੌ ਚੁਰਾਨਵੇਂ ਮਾਡਲ ਹੈ, ਡਿਮਾਂਡ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਅੱਗੇ ਵੀਰ ਲੈਫਟ ਵਾਲੀ ਟਰਾਲੀ ਦਸ ਦੀ ਚਾਸੀ ਚ ਆ ਜੀ, ਗਿਆਰਾਂ ਬਾਈ ਸਾਢੇ ਛੇ, ਡਿਮਾਂਡ ਇੱਕ ਲੱਖ ਅਠਵੰਜਾ ਹਜ਼ਾਰ ਰੁਪਈਆ। ਬਾਕੀ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਟਰਾਲੀ ਖਰੀਦਣ ਲਈ ਆਪਣੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਕਮਿਸ਼ਨ ਬੇਸ ਤੇ ਕੰਮ ਕੀਤਾ ਜਾਂਦਾ ਵੀਰ। ਅੱਗੇ ਵੀ ਸਵਰਾਜ ਅੱਠ ਸੌ ਪਚਵੰਜਾ ਐਫ ਈ, ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਅੱਗੇ ਵੀ ਲੈਫਟ ਵਾਲੀ ਟਰਾਲੀ ਹੈ ਜੀ, ਟਰਾਲੀ ਦੀ ਡਿਮਾਂਡ ਜਿਹੜੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ, ਗਿਆਰਾਂ ਬਾਈ ਸਾਢੇ ਛੇ ਦੀ ਟਰਾਲੀ ਹੈ।
ਅੱਠ ਚਾਰ ਦੇ ਗਾਡਰਾਂ 'ਚ। ਅੱਗੇ ਵੀ ਟਰਾਲੀ ਆ ਜੀ ਗਿਆਰਾਂ ਬਾਈ ਸਾਢੇ ਛੇ ਦੀ, ਡਿਮਾਂਡ ਹੈ ਜੀ ਟਰਾਲੀ ਦੀ ਇੱਕ ਲੱਖ ਪਝੱਤਰ ਹਜ਼ਾਰ ਰੁਪਇਆ। ਗਿਆਰਾਂ ਬਾਈ ਸਾਢੇ ਛੇ ਦੀ ਟਰਾਲੀ ਹੈ ਜੀ ਇਹ ਵੀ। ਅੱਗੇ ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ, ਕੰਡੀਸ਼ਨ ਵਗੈਰਾ ਦੇ ਸਕਦੇ ਹੋ ਟਰੈਕਟਰ ਦੀ। ਮਾਡਲ ਦੋ ਹਜ਼ਾਰ ਗਿਆਰਾਂ ਹੈ, ਡਿਮਾਂਡ ਹੈ ਜਿਹੜੀ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ। ਅੱਗੇ ਫਾਰਮ ਟਰੈਕ ਸੱਠ ਜੀ, ਸਤਾਨਵੇਂ ਮਾਡਲ ਆ, ਡਬਲ ਕਲੱਚ ਹੈ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ। ਸਵਰਾਜ ਅੱਠ ਸੌ ਪਚਵੰਜਾ ਜੀ, ਦੋ ਹਜ਼ਾਰ ਅੱਠ ਮਾਡਲ ਆ, ਡਿਮਾਂਡ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ। ਅੱਗੇ ਫਾਰਮ ਟਰੈਕ ਜੀ ਸੱਠ ਪਚਵੰਜਾ ਟੀ ਟਵੰਟੀ, ਮਾਡਲ ਦੋ ਹਜ਼ਾਰ ਅਠਾਰਾਂ, ਡਿਮਾਂਡ ਪੰਜ ਲੱਖ ਨੱਬੇ ਹਜ਼ਾਰ ਰੁਪਈਆ।
ਝੋਟੇ ਗੇਅਰ ਵਾਲਾ।
ਝੋਟੇ ਗੇਅਰ ਵਾਲਾ ਜੀ ਟਰੈਕਟਰ ਬਾਈ ਕਹਿੰਦੇ। ਅੱਗੇ ਮਹਿੰਦਰਾ ਜੀ ਚਾਰ ਸੌ ਪਝੱਤਰ, ਅੱਗੇ ਸਤਾਨਵੇਂ ਮਾਡਲ, ਚਾਰ ਸੌ ਪਝੱਤਰ, ਡਿਮਾਂਡ ਇੱਕ ਲੱਖ ਸੱਤਰ ਹਜ਼ਾਰ ਰੁਪਈਆ। ਅੱਗੇ ਜੀ ਚੁਤਾਲੀ, ਦੋ ਹਜ਼ਾਰ ਇੱਕ ਮਾਡਲ ਆ, ਡਿਮਾਂਡ ਦੋ ਲੱਖ ਸੱਠ ਹਜ਼ਾਰ ਰੁਪਈਆ। ਡਬਲ ਕਲੱਚ ਦੇ ਵਿੱਚ ਟਰੈਕਟਰ ਹੈ ਜੀ। ਕੰਡੀਸ਼ਨ ਵਗੈਰਾ ਦੇ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਨੂੰ ਬਰਨਾਲਾ ਟਰੈਕਟਰ ਮੰਡੀ ਤੇ। ਬਾਕੀ ਕਿਸੇ ਵੀ ਤਰ੍ਹਾਂ ਦੀ ਐਡ ਦੇਣ ਲਈ ਨੰਬਰ ਨੋਟ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਧੰਨਵਾਦ ਜੀ।